ਇਸ ਕਰਕੇ ਹੁਣ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਜੋ ਇਸ ਪਿੰਡ ਦੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਨਾ। ਮੈਂ ਮਾਮਾ ਜੀ ਨੂੰ ਬੇਨਤੀ ਕਰੂੰਗਾ ਤੇ ਪ੍ਰਧਾਨ ਮੰਤਰੀ ਬਾਜੇਕੇ ਜੀ ਉਹਨਾਂ ਨੂੰ ਤੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਚੋਂ ਉਹਨਾਂ ਦੇ ਮੈਂਬਰ ਚਾਚਾ ਜੀ ਆਏ, ਸਵੇਰ ਦੇ ਸਾਡੇ ਨਾਲ ਚੱਲਣ ਡਏ ਆ, ਲੇਕਿਨ ਉਹਨਾਂ ਨੇ ਕੁਝ ਕਾਰਨਾਂ ਕਰਕੇ ਸਾਨੂੰ ਦੱਸਿਆ ਸੀ ਕਿ ਅਸੀਂ ਨਾਲ ਚੱਲਾਂਗੇ, ਅੱਗੇ ਸਪੀਚ ਨਹੀਂ ਦੇਣੀ। ਉਹ ਵੀ ਨਾਲ ਹੁਣ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਨਗੇ। ਵਾਰੀ ਵਾਰੀ ਸ਼ਹੀਦ ਸਿੰਘ ਆ ਜਾਣ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਬਾਬਾ ਵੀਰ ਸਿੰਘ ਹੋਣਾਂ ਜੀ ਸਨਮਾਨ ਹੋਏ, ਸੰਤਾਂ ਦੇ ਨਾਲ ਰਹੇ ਆ, ਕਿਉਂਕਿ ਇਹਨਾਂ ਦੇ ਬਹੁਤ ਕਸ਼ਟ ਹੰਢਾਏ ਆ ਸਾਡੀ ਕੌਮ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਭਾਈ ਬਾਜ ਸਿੰਘ ਹੋਣੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੁਣ ਪਿੰਡ ਨਾਗੋਕੇ ਦੀ ਸੰਗਤ ਤੇ ਪੰਚਾਇਤ ਵੱਲੋਂ ਜੋ ਡਿਬਰੂਗੜ੍ਹ ਆਪਣੇ ਵੀਰ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾਊਗਾ। ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਇਹ ਸਨਮਾਨ ਲੈਣ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਭਾਈ ਪੱਪਲਪ੍ਰੀਤ ਸਿੰਘ ਜੀ ਦੇ ਮਾਮਾ ਜੀ ਸਰਦਾਰ ਅਮਰਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੁਣ ਸਾਰੀ ਸੰਗਤ ਨੇ ਨਾ ਇੱਥੋਂ ਆਪਾਂ ਆਲੀਆ ਨਗਰ 'ਚ ਜਾਣਾ।
ਸਾਧ ਸੰਗਤ ਜੀ, ਬਹੁਤ ਖੁਸ਼ੀ ਵਾਲੀ ਗੱਲ ਆ।